ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਹਾਜ਼ਰਾ ਜੋਧੀ ਬਾਦਸ਼ਾਹ ਸੰਤ ਪੂਰਨਾਥ ਮਹਾਰਾਜ, ਸਾਧ ਸੰਗਤ ਕੀ ਜੈ।
ਥੋੜਾ ਮਗਰ ਆਓ ਪ੍ਰਧਾਨ ਜੀ, ਥੋੜਾ ਅੱਗੇ ਬਾਹਰ ਨਿਕਲੋ ਨਾ ਤੁਸੀਂ, ਥੋੜਾ ਪਿੱਛੇ ਹੋ, ਥੋੜਾ ਥੋੜਾ ਪਿੱਛੇ। ਭਾਈ, ਤੁਸੀਂ ਤਾਂ ਅੱਗੇ ਆਓ ਥੋੜਾ, ਤੁਸੀਂ ਤਾਂ ਪਿੱਛੇ ਲੁਕੇ ਜੇ, ਅੱਗੇ ਆਓ ਥੋੜਾ। ਹਾਂ, ਥੋੜਾ ਤੁਸੀਂ ਮਗਰ ਆਓ ਥੋੜਾ ਜਿਹਾ।
ਕਰੋ ਸ਼ੁਰੂ।
ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਗੁਰੂ ਗਿਆਨਨਾਥ ਸ਼ਕਤੀ ਅਮਰ ਹੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੀ ਜੈ। ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦੀ ਜੈ। ਵੀਰ ਨਛੱਤਰਨਾਥ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵੀਰ ਨਛੱਤਰਨਾਥ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਦੋਵੇਂ ਤੇ ਫੋਟੋ ਕਰਨੀ। ਚਲੋ ਭਾਈ, ਇੱਕ ਨਾ ਸਰ ਦੋਵਾਂ ਨੇ ਫੋਟੋ ਕਰਨੀ ਹੈ।
ਜੋ ਬੋਲੇ ਸੋ ਨਿਰਭੈ।
ਸਾਹਮਣੇ ਦੇਖੋ ਸਾਰੇ।
ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵੀਰ ਨਛੱਤਰ ਦਿਆਂਗੇ ਠੋਕ ਕੇ। ਵੀਰ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਿਨ੍ਹਾਂ ਨੇ ਸਾਨੂੰ ਵੋਟ ਪਾਉਣ ਦਾ ਹੰਕਾਰ ਦਿੱਤਾ ਵਾ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਹਾਂਜੀ, ਕੀ ਨਾਮ ਹੈ ਭਾਈ?
ਮੇਰਾ ਨਾਮ ਹਰਦੇਵ ਸਿੰਘ ਜੀ। ਮੈਂ ਰਾਮਨਗਰ, ਮਜੀਠਾ ਰੋਡ ਬਾਈਪਾਸ ਰਾਮਨਗਰ ਮਹੱਲੇ ਤੋਂ 3 ਨੰਬਰ ਵਾਰਡ 'ਚੋਂ ਬੋਲਦਾ। ਮੈਂ ਹਰਦੇਵ ਸਿੰਘ ਨਾਮ ਮੇਰਾ। ਮੇਰੇ ਪਰਿਵਾਰ ਦੀ ਕਿਸੇ ਦੀ ਵੋਟ ਹੀ ਨਹੀਂ, ਮਤਲਬ ਕਿ 3 ਨੰਬਰ ਵਾਰਡ ਦੀ ਲਿਸਟ ਮੈਂ ਸਾਰੀ ਫੋਲੀ ਆ, ਸਾਰੀਆਂ ਲਿਸਟਾਂ ਫੋਲੀਆਂ, ਕਿਸੇ ਦੀ ਵੋਟ ਹੀ ਨਹੀਂ, ਸਾਰੀਆਂ ਵੋਟਾਂ ਕੱਟੀਆਂ ਗਈਆਂ ਮੇਰੇ ਪਰਿਵਾਰ ਦੀਆਂ। ਸਾਡੀਆਂ ਪੰਜ ਵੋਟਾਂ, ਸਾਡੀਆਂ ਪੰਜ ਵੋਟਾਂ ਵਾ, ਪੰਜ ਦੀਆਂ ਪੰਜ ਨਹੀਂ ਲੱਭਣ ਡੀਆਂ ਸਾਡੀਆਂ ਵੋਟਾਂ। ਵੋਟਾਂ ਅੱਗੇ ਪਿੱਛੇ ਕਰਤੀਆਂ BLO ਨੇ, ਪਤਾ ਨਹੀਂ ਕਿਉਂ ਕਰਤੀਆਂ, ਕਿੱਦਾਂ ਕਰਤੀਆਂ। ਇਹ ਤੇ ਹੁਣ BLO ਜਾਣੇ ਜਾਂ ਇਹ ਮਹੱਲੇ ਵਾਲੇ ਜਿਹੜੇ ਮੋਹਤਬਰ ਆ ਇਹ ਜਾਣਨ ਕਿੱਦਾਂ ਹੋ ਗਈਆਂ ਇਹ। ਤੇ ਇਹ ਸਾਰਾ ਹੀ ਗੜਬੜ ਕੀਤਾ ਲਿਸਟਾਂ ਦੇ ਵਿੱਚ ਕੰਮ। ਇਹ ਮੈਂ ਆਪਣਾ ਖਲੋਣ ਲੱਗੇ ਸੀ ਐਤਕੀ ਮੈਂਬਰ ਸਰਪੰਚ ਖਲੋਣ ਲੱਗੇ SC ਸਮਾਜ ਦੇ ਸਾਡੇ, ਤੇ ਇਹਨਾਂ ਦਾ ਕਿਸੇ ਦਾ ਨਾਂ ਨਹੀਂ ਬੋਲਣ ਡਿਆ, ਕਿਸੇ ਦੀ ਵੋਟ ਨਹੀਂ ਲੱਭਣ ਡਈ। ਤੇ ਇਹ ਸਾਰੀ ਹੇਰਾਫੇਰੀ ਕੀਤੀ ਆ। ਇਸ ਵਿਸ਼ੇ ਦੇ ਵਿੱਚ ਅਸੀਂ ਕੱਲ੍ਹ DC ਸਾਹਿਬ ਨੂੰ ਮਿਲਾਂਗੇ, DC ਸਾਹਿਬ ਨੂੰ ਮਿਲ ਕੇ ਸਾਰੀ ਗੱਲ ਕਰਾਂਗੇ, ਉਸ BLO ਸਾਹਿਬ ਦੀ ਵੀ ਗੱਲ ਕਰਾਂਗੇ ਵੀ ਕਿਉਂ ਇਹ ਅੱਗੇ ਪਿੱਛੇ ਹੋਈਆਂ ਵੋਟਾਂ, ਕਿੱਦਾਂ ਹੋ ਗਈਆਂ ਵਾ। ਹੁਣ ਕੱਲ੍ਹ ਦਾ ਦਿਨ ਆ, ਸਾਨੂੰ ਸਮਝ ਨਹੀਂ ਵੀ ਅਸੀਂ ਕਰੀਏ ਕੀ, ਕਿੱਦਾਂ ਕਿੱਧਰ ਜਾਈਏ। ਅਸੀਂ DC ਸਾਹਿਬ ਦੇ ਪੇਸ਼ ਹੋ ਕੇ ਅਸੀਂ ਸਾਰੀ ਇਹ ਗੱਲ ਕਰਾਂਗੇ ਤੇ BLO ਸਾਹਿਬ ਆਪੇ ਜਵਾਬ ਦੇਣਗੇ ਉੱਥੋਂ ਹੀ।
ਜੋ ਬੋਲੇ ਸੋ ਨਿਰਭੈ।
ਅਮਰਜੀਤ ਕੌਰ, ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ, ਜੋ ਕਿ ਅੱਜ ਜਿਹੜਾ ਸਰਪੰਚ ਪ੍ਰਿੰਸ ਆ, ਮੌਜੂਦਾ ਕਮਲ ਸਰਪੰਚ ਆ, ਇੱਕ ਆਪਣਾ ਆਮ ਆਦਮੀ ਪਾਰਟੀ ਤੋਂ ਸ਼ੁਕਲਾ ਮੰਜੂ ਜੀ, ਜਿਹੜਾ ਉਹਨਾਂ ਨੇ ਸਾਡੇ ਬਿਨਾਂ ਪੁੱਛਣ ਤੋਂ ਪਰਚੀ ਪਾ ਕੇ ਸਹਿਮਤੀ ਕਰਕੇ ਇਹਨਾਂ ਨੇ ਸਰਪੰਚ ਤਿੰਨ ਚੁਣੇ ਨੇ, ਉਹ ਸਾਨੂੰ ਮਨਜ਼ੂਰ ਨਹੀਂ ਹੈਗੇ, ਕਿਉਂਕਿ ਸਾਨੂੰ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਨੇ ਅਧਿਕਾਰ ਦਿੱਤਾ ਵੋਟ ਪਾਉਣ ਦਾ। ਅਸੀਂ ਵੋਟ ਪਾਵਾਂਗੇ ਤੇ ਵੋਟਾਂ ਦੇ ਨਾਲ ਅਸੀਂ ਸਰਪੰਚ ਬਣਾਵਾਂਗੇ ਤੇ ਮੈਂ ਖੁਦ ਆਪਣੇ ਪੇਪਰ ਭਰ ਕੇ ਮੈਂ ਆਪ ਇਲੈਕਸ਼ਨ ਲੜੂੰਗੀ ਤੇ ਮੈਂ ਜੇ ਨਹੀਂ ਤੇ ਮੈਂ ਹਾਈ ਕੋਰਟ ਤੇ ਰਿਟ ਪਾਉਂਗੀ ਇਹਨਾਂ ਦੇ ਖਿਲਾਫ। ਮੈਨੂੰ ਮਨਜ਼ੂਰ ਨਹੀਂ ਜਿਹੜੇ ਸਰਪੰਚ ਬਣੇ।
ਕਿਹੜਾ ਪਿੰਡ ਹੈ ਜੀ ਇਹ?
ਇਹ ਮਜੀਠਾ ਰੋਡ ਬਾਈਪਾਸ, ਰਾਮਨਗਰ ਕਲੋਨੀ, ਅੰਮ੍ਰਿਤਸਰ।
ਤੁਸੀਂ ਆਪ ਬਣਨਾ ਚਾਹੁੰਦੇ, ਤੁਹਾਨੂੰ
ਹਾਂਜੀ, ਸਾਨੂੰ ਪੁੱਛਿਆ ਨਹੀਂ ਆ, ਸਾਨੂੰ ਇਹਨਾਂ ਨੇ ਬਿਲਕੁਲ ਵਿੱਚ ਬਿਠਾਇਆ ਨਹੀਂ ਆ, ਪੁੱਛਿਆ ਨਹੀਂ ਆ ਵੀ ਇਹ ਆਪਣਾ ਅਸੀਂ ਸਰਪੰਚ ਬਣਨ ਲੱਗੇ ਆ ਸਹਿਮਤੀ ਨਾਲ ਜਾਂ ਕਿੱਦਾਂ ਵਾ। ਸਾਨੂੰ ਮਨਜ਼ੂਰ ਨਹੀਂ।
ਕਿੰਨੀ ਵੋਟ ਆ ਤੁਹਾਡੀ ਇੱਥੇ?
ਵੋਟ ਸਾਡੀ ਹੈਗੀ ਕੋਈ ਆਪਣਾ 2000 ਦੇ ਲਾਗੇ ਚਾਗੇ।
ਉਹਨਾਂ ਦੀ ਕਿੰਨੀ ਕਿੰਨੀ ਵੋਟ ਹੈ?
ਸਾਰੀ ਇੰਨੀ ਕੀ ਆ, 3000 ਦੇ ਸਾਰੀ ਟੋਟਲ ਤਾਰੀ 3000 ਦੇ ਲਾਗੇ ਚਾਗੇ। ਹਾਂਜੀ।
ਤੇ ਹੁਣ ਤੁਸੀਂ ਜੇ ਤੁਹਾਨੂੰ ਨਾ ਪੁੱਛ ਗਿੱਛ ਹੋਈ ਤੁਹਾਡੀ ਤਾਂ ਤੁਸੀਂ ਕੀ ਸੰਘਰਸ਼ ਕਰੋਗੇ ਜੀ?
ਤੇ ਅਸੀਂ ਸੰਘਰਸ਼ ਕਰਾਂਗੇ, ਅਸੀਂ ਵੋਟਾਂ ਨਹੀਂ ਪੈ ਅਸੀਂ ਇਹ ਸਰਪੰਚ ਜਿਹੜਾ ਸਹਿਮਤੀ ਨਾਲ ਬਣਿਆ ਸੀ ਨਹੀਂ ਬਣਨ ਦੇਵਾਂਗੇ।
ਸਰਬਸੰਮਤੀ ਨਹੀਂ ਹੋਣ ਦੇਵਾਂਗੇ?
ਹਾਂਜੀ, ਨਹੀਂ ਹੋਣ ਦਾਂਗੇ।
ਠੀਕ ਹੈ, ਇਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕਰੋਗੇ?
ਬਿਲਕੁਲ ਜੀ।
ਕਿਹਨੂੰ ਕਰੋਗੇ?
ਹਾਂਜੀ, ਕਰਾਂਗੇ ਕਮਿਸ਼ਨਰ ਨੂੰ ਜੀ। ਹਾਂਜੀ।
ਅਸੀਂ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਕਿ ਅਸੀਂ ਇਹ ਜਿਹੜਾ ਇਹਨਾਂ ਨੇ ਆਪ ਸਹਿਮਤੀ ਨਾਲ ਸਰਪੰਚ ਬਣਾਇਆ ਸਾਨੂੰ ਮਨਜ਼ੂਰ ਨਹੀਂ, ਬਸ ਇਹੀ ਮੰਗ ਕਰਦੇ।
ਠੀਕ ਹੈ ਜੀ।
ਇਹ ਜਿਹੜੇ ਤਿੰਨ ਸਰਪੰਚ ਬਣੇ ਆ, ਤਿੰਨੇ ਨਹੀਂ ਮਨਜ਼ੂਰ ਸਾਨੂੰ।
ਇਹਦਾ ਵਿਰੋਧ ਕਰਦੇ?
ਇਹਦਾ ਅਸੀਂ ਵਿਰੋਧ ਕਰਦੇ ਹਾਂ, ਹਾਂਜੀ।
ਇਹਨਾਂ ਨੇ ਕੋਈ ਵਾਰੀ ਲਾਈ ਇਹਨਾਂ ਨੇ?
ਹਾਂਜੀ, ਇਹਨਾਂ ਨੇ 20 ਮਹੀਨੇ ਦਾ ਪ੍ਰਿੰਸ ਬਣਿਆ ਵਾ ਰਾਹੁਲ ਤੇ 20 ਮਹੀਨੇ ਦਾ ਕਮਲ ਸਰਪੰਚ ਆ, 20 ਮਹੀਨੇ ਦੀ ਆਪਣਾ ਸ਼ੁਕਲਾ ਆਮ ਆਦਮੀ ਦੇ, ਯਾਨੀ ਕਿ 20 ਮਹੀਨੇ ਦਾ ਕਾਂਗਰਸੀ, 20 ਮਹੀਨੇ ਦਾ ਅਕਾਲੀ ਦਲ, 20 ਮਹੀਨੇ ਦੇ ਆਮ ਆਦਮੀ। ਤੇ ਸਾਡੇ ਰਾਮਨਗਰ ਦੀ ਪਹਿਲੇ ਵੀ ਸੁਧਾਰ ਨਹੀਂ ਹੋਈ ਤੇ ਹੁਣ ਵੀ ਨਹੀਂ ਹੋਣੀ, ਕਿਉਂਕਿ ਇਹਨੇ 20 ਮਹੀਨੇ ਅਸੀਂ ਕਿਹਨੂੰ ਪੁੱਛਾਂਗੇ ਤੇ 20 ਮਹੀਨੇ ਕਿਹਨੂੰ ਪੁੱਛਾਂਗੇ, 20 ਮਹੀਨੇ ਕਿਹਨੂੰ ਪੁੱਛਾਂਗੇ, ਦੱਸੋ? ਸਾਨੂੰ ਮਨਜ਼ੂਰ ਨਹੀਂ।
ਵਾਰਡ ਤੋਂ ਜੋ ਵੀ ਇਸ ਪ੍ਰਿੰਸ ਨੇ, ਕਮਲ ਸਰਪੰਚ ਨੇ ਜੋ ਫੈਸਲਾ ਕੀਤਾ ਇਹਨਾਂ ਨੇ, ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈਗਾ ਵੀ ਇਹਨਾਂ ਪਰਚੀਆਂ ਪਾ ਕੇ ਇਹਨਾਂ ਪਾਰਟੀਆਂ ਨੇ ਤੇ ਫਿਰ ਇਹਨਾਂ ਨੇ ਸਰਪੰਚ ਬਣਾਇਆ ਵਾ। ਅਸੀਂ ਪੂਰਾ ਵਿਰੋਧ ਕਰਾਂਗੇ ਇਹਨਾਂ ਦੇ। ਪਹਿਲੇ ਵੀ ਇੱਥੇ ਕੋਈ ਸੁਧਾਰ ਨਹੀਂ ਹੈਗੀ ਵੀ, ਪਾਣੀ ਸੀਵਰ ਭਰੇ ਰਹਿੰਦੇ ਆ, ਪੈਸੇ ਜੇਬਾਂ 'ਚ ਪਾ ਲੈਂਦੇ ਆ, ਕੰਮ ਕੋਈ ਕਰਦੇ ਨਹੀਂ, ਮਾੜਾ ਜਿਹਾ ਫਰਜ਼ ਦਾਵਾ ਕਰਦੇ ਪਿੱਛੇ ਪਿੱਛੇ ਤੇ ਚਲੋ ਪਾਸ ਕਰਕੇ ਹੋ ਗਿਆ ਕਿ ਪੈਸੇ ਜੇਬਾਂ 'ਚ ਪਾ ਲੈਂਦੇ, ਕੰਮ ਕੋਈ ਕਰਦੇ ਨਹੀਂ ਆ। ਸਾਨੂੰ ਬਿਲਕੁਲ ਪਸੰਦ ਨਹੀਂ ਇਹਨਾਂ ਦਾ ਜੋ ਫੈਸਲਾ ਕੀਤਾ।
ਆ ਜਿਹੜਾ ਇਹਨਾਂ ਵੱਲੋਂ ਆਜ਼ਾਦ ਉਮੀਦਵਾਰ ਖਲੋਤੇ ਗਏ, ਇਹਨਾਂ ਕੋਲ ਕੋਈ ਪੁੱਛਗਿੱਛ ਹੋਈ ਕੀਤੀ ਗਈ ਉਹਨਾਂ ਵੱਲੋਂ ਕਿ?
ਬਿਲਕੁਲ ਕੋਈ ਨਹੀਂ ਹੋਈ ਵੀ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਕਿ ਸਾਨੂੰ ਮਨਜ਼ੂਰ ਨਹੀਂ ਹੈਗਾ ਪ੍ਰਿੰਸ, ਕਮਲ, ਜੋ ਤਿੰਨੇ ਪਾਰਟੀਆਂ ਨੇ ਜਿਹੜੇ ਅੱਜ ਕੀਤੀਆਂ ਵਾ ਕੰਮ, ਹਜੇ ਕਿਸੇ ਨੂੰ ਪਤਾ ਨਹੀਂ, ਰਾਮਨਗਰ ਵਿੱਚ ਕਿਸੇ ਨੂੰ ਪਤਾ ਨਹੀਂ ਕਿ ਕੀ ਹੋਇਆ ਇਹਨਾਂ ਦੇ। ਤਿੰਨਾਂ ਨੇ ਰਲ ਕੇ ਖੁਦ ਆਪ ਹੀ ਕਰ ਲਿਆ ਸਾਰਾ ਕੁਝ ਤੇ ਇਹਨਾਂ ਵੋਟਾਂ ਸਾਡੀਆਂ ਵਾ ਤੇ ਸਾਨੂੰ ਹੀ ਨਹੀਂ ਪਤਾ ਵੀ।
ਕੀ ਚਾਹੁੰਦੇ ਹੋ?
ਅਸੀਂ ਬਸ ਇਹੀ ਵਿਰੋਧ ਕਰਦੇ ਕਿ ਸਾਨੂੰ ਨਹੀਂ ਪਸੰਦ, ਨਹੀਂ ਮਨਜ਼ੂਰ ਹੈਗਾ ਇਹਨਾਂ ਦੀ ਫੈਸਲਾ। ਅਸੀਂ ਹਾਈ ਕੋਰਟ 'ਚ ਰਿਟ ਪਾਵਾਂਗੇ ਜੇ ਅਗਰ ਸਾਡਾ ਫੈਸਲਾ ਨਾ।
ਵਾਲਮੀਕੀ ਜੀ, ਮੈਂ 2 ਨੰਬਰ ਵਾਰਡ ਚੋਂ ਕਰਮਜੀਤ ਕੌਰ ਪ੍ਰਧਾਨ। ਤੇ ਮਤਲਬ ਕਿ ਪਹਿਲਾਂ ਤਾਂ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਸੀਗਾ, ਜਦੋਂ ਆਪਾਂ ਨਾਲ ਖਲੋ ਗਏ ਹਾਂ ਤੇ ਉਦੋਂ ਸਾਨੂੰ ਪਤਾ ਲੱਗਾ ਵਾ ਵੀ ਪਰਚੀਆਂ ਪੈ ਗਈਆਂ ਵਾ ਤੇ ਕੌਣ ਪ੍ਰਧਾਨ ਆ, ਉਹ ਮਤਲਬ ਕਿ ਕੌਣ ਸਰਪੰਚ ਆ, ਬਾਅਦ 'ਚ ਸਾਨੂੰ ਪਤਾ ਲੱਗਾ ਵਾ। ਤੇ ਪਰ ਇੱਦਾਂ ਪਹਿਲਾਂ ਕਿਉਂ ਨਹੀਂ ਸਾਨੂੰ ਪਤਾ ਸੀ ਵੀ ਇਹਨਾਂ ਨੇ ਪਰਚੀਆਂ ਪਾਈਆਂ ਵਾ? ਕੋਈ ਇਹਨਾਂ ਨੇ ਸਹਿਮਤੀ ਨਹੀਂ ਕੀਤੀ, ਕੁਛ ਨਹੀਂ। ਇਹ ਭੋਲੀ ਪ੍ਰਧਾਨ ਦੀ ਗਲੀ ਵਿੱਚ ਸਾਰੀਆਂ ਹੀ ਗਲੀਆਂ ਇੱਥੇ ਜਿੰਨੀਆਂ ਵੀ ਹੈਗੀਆਂ ਵਾ, ਕਿਸੇ ਦੇ ਢੱਕਣ ਟੁੱਟੇ, ਕਿਸੇ ਦਾ ਕੁਛ, ਕੋਈ ਵੀ ਇੱਥੇ ਕਿੰਨੀ ਵਾਰੀ ਕਈ ਲੋਕੀ ਡਿੱਗੇ ਆ, ਕਈ ਕੁਛ ਹੋਇਆ ਵਾ। ਬਾਕੀ ਨਹੀਂ ਕੋਈ ਇਸ ਗਲੀਆਂ ਦਾ ਸੁਧਾਰ ਨਹੀਂ ਹੋਇਆ ਅੱਜ ਤੱਕ ਤੇ ਨਾ ਹੀ ਇੱਥੇ ਹੋਣਾ ਵਾ, ਭਾਵੇਂ ਜਿੰਨੇ ਮਰਜ਼ੀ ਇੱਥੇ ਕੁਛ ਹੋ ਜਾਵੇ।
ਤੇ ਸਰਪੰਚ ਬਣ ਗਏ?
ਤਿੰਨ ਤਿੰਨ ਸਰਪੰਚ ਬਣੇ ਆ ਤੇ ਗਲੀਆਂ ਹੁਣ ਵੀ ਵੇਖ ਲਓ, ਭਾਵੇਂ ਜਿੱਥੇ ਮਰਜ਼ੀ ਆ ਮਗਰਲੀਆਂ ਵੇਖ ਲਓ, ਅਗਲੀਆਂ ਵੇਖ ਲਓ, ਜਿਹੜੀਆਂ ਮਰਜ਼ੀ ਗਲੀਆਂ ਵੇਖ ਲਓ, ਕੋਈ ਇੱਥੇ ਨਹੀਂ ਹੈਗਾ ਸੁਧਾਰ ਕੋਈ ਵੀ। ਸਾਨੂੰ ਮਨਜ਼ੂਰ ਨਹੀਂ ਹੈਗਾ। ਤੇ ਬਾਕੀ ਜਿਹੜੀ ਵੀ ਸਲਾਹ ਨਾਲ ਚੱਲਣਗੇ ਤੇ ਵਧੀਆ ਰਹੇਗਾ, ਨਾ ਸਲਾਹ ਨਾਲ ਚੱਲਣਗੇ ਤੇ ਫਿਰ ਆਪਾਂ ਕਰਾਂ ਜਿੱਥੋਂ ਤੱਕ ਪਹੁੰਚਣਾ ਪਵੇ ਪਹੁੰਚਾਂਗੇ ਆਪਾਂ। ਹੋਰ ਜੈ ਵਾਲਮੀਕੀ ਜੀ।
ਪ੍ਰਧਾਨ ਸਮਾਜ ਆਪਣਾ ਸੁਧਾਰ ਸਮਾਜ ਆਪਣੀ ਵਾਲਮੀਕ ਸਭਾ ਤੋਂ ਮੈਂ ਤੇ ਇਹੋ ਹੀ ਬੇਨਤੀ ਕਰਦਾ ਵਾਂ ਵੀ ਵੋਟਾਂ ਪੈਂਦੀਆਂ ਸਾਰੇ ਜਾਣੇ, ਭਾਵੇਂ ਤਿੰਨ ਜਾਣੇ ਸੀ ਭਾਵੇਂ ਚਾਰ ਜਾਣੇ ਸੀ, ਇਹ ਵੀ ਭੈਣ ਹੀ ਵਿੱਚ ਖਲੋਤੀ ਸੀ, ਚਵਾਂ ਜਾਣਿਆਂ ਨੂੰ ਵੋਟਾਂ ਪੈਂਦੀਆਂ, ਵੋਟਾਂ ਪਾ ਕੇ ਜਿਹੜਾ ਜਿੱਤ ਜਾਂਦਾ ਹਾਰ ਜਾਂਦਾ ਉਹੋ ਹੀ ਸਰਪੰਚ ਬਣਦਾ। ਆਹ ਇੱਕ ਨਵਾਂ ਹੀ ਕਾਨੂੰਨ ਸੁਣ ਲਿਆ ਵਾ ਵੀ ਤਿੰਨ ਜਾਣੇ ਸਰਪੰਚ ਹੋਣ ਤੇ ਚੌਥੇ ਨੂੰ ਜਿਹੜਾ ਜੇ ਚੌਥਾ ਖਲੋਤਾ ਵਾ ਉਹਨੂੰ ਪੁੱਛਿਆ ਤਾਂ ਜਾਵੇ, ਕਮ ਸੇ ਕਮ ਉਹਨੂੰ ਬਿਠਾਓ ਭਈ ਆ ਭਈ ਅਸੀਂ ਆਹ ਕੰਮ ਕਰਨ ਲੱਗੇ ਹਾਂ। ਇਹ ਵੀ ਤਸਕਰ ਰਾਮਨਗਰ ਕਲੋਨੀ ਦੇ ਵਾਸੀ ਨੇ, ਕੋਈ ਬਾਹਰੋਂ ਤੇ ਆਏ ਨਹੀਂ। ਸੋ ਮੇਰੀ ਤੇ ਇਹੋ ਹੀ ਇਹਨਾਂ ਗੜੀ ਹੱਥ ਜੋੜ ਕੇ ਬੇਨਤੀ ਸੀ ਵੀ ਭਰਾਓ ਤੁਹਾਂ ਬਹੁਤ ਵਧੀਆ ਕੀਤਾ ਸੀ, ਸਰਬਸੰਮਤੀ ਕੀਤੀ ਸੀ, ਬਹੁਤ ਵਧੀਆ ਸੀ, ਪਰ ਤੁਸੀਂ ਇਹ ਭੈਣ ਜੀ ਨੂੰ ਬੁਲਾ ਲੈਂਦੇ ਹੋ ਕੋਲ, ਕੀ ਗੱਲ ਸੀ ਇਹਦੇ ਕੋਲ, ਕਿਹੜੀ ਏਡੀ ਵੀ ਕੋਈ ਗੱਲ ਸੀ ਹੈਗੀ ਸੀ? ਇਹਨੂੰ ਕਹਿੰਦੇ ਵੀ ਭੈਣ ਜੀ ਆ ਜਾਓ, ਅਸੀਂ 2 ਮਿੰਟ ਅਸੀਂ ਆਹ ਕੰਮ ਕਰਨ ਲੱਗੇ ਹਾਂ, ਤੇ ਚਲੋ ਸਹਿਮਤੀ ਨਾਲ ਹੋ ਜਾਂਦਾ। ਪਰ ਹੁਣ ਇਹਨਾਂ ਨੂੰ ਪੁੱਛਿਆ ਨਹੀਂ, ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ।
ਇਹ ਬੰਦੇ ਆ, ਕੀ ਨਾਮ ਹੈ ਉਹਨਾਂ ਦੇ ਤੇ
ਹੁਣ ਸਰਪੰਚ ਸਾਹਿਬ ਇੱਦਾਂ ਵੇਖੋ ਨਾ ਵੀ ਉਹਨਾਂ ਦੇ ਸਾਰਿਆਂ ਦੇ ਨਾਂ ਆਪਾਂ ਤਿੰਨਾਂ ਜਣਿਆਂ ਦੇ ਵੱਖੋ ਵੱਖ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਅਕਾਲੀ ਪਾਰਟੀ ਦਾ ਵਾ, ਕਾਂਗਰਸ ਪਾਰਟੀ ਦਾ ਵਾ। ਹਾਂਜੀ, ਇਹ ਭੈਣ ਜੀ ਸਾਡੀ ਜਿਹੜੀ ਆ ਇਹ ਖਲੋਤੇ ਨੇ ਇੱਧਰੋਂ ਆਪਣੇ ਰਾਮਨਗਰ ਆਜ਼ਾਦ ਖਲੋਤੇ ਸੀ। ਹਾਂਜੀ, ਚਲੋ ਇਲੈਕਸ਼ਨ ਲੜਨ ਦਾ ਅਧਿਕਾਰ ਆ, ਸਾਡੇ ਬਾਬਾ ਅੰਬੇਦਕਰ ਸਾਹਿਬ ਜੀ ਨੇ ਅਧਿਕਾਰ ਦਿੱਤੇ ਸਾਨੂੰ, ਸਾਨੂੰ ਅਧਿਕਾਰ ਦਿੱਤੇ ਨੇ, ਵੋਟ ਦੇ ਦਿੱਤੇ ਨੇ ਸਾਨੂੰ, ਅਸੀਂ ਸਮਾਜ 'ਚ ਰਹਿੰਦੇ ਹਾਂ, ਸਾਨੂੰ ਇਹ ਚੋਣ ਲੜਨ ਦਾ ਅਧਿਕਾਰ ਆ। ਆਜ਼ਾਦ ਚੋਣ ਲੜੀਏ ਜਾਂ ਕਿਸੇ ਆਪਣੀ ਪਾਰਟੀ ਨਾਲ ਲੜੀਏ, ਚੋਣ ਲੜਨ ਦਾ ਅਧਿਕਾਰ ਆ ਸਾਨੂੰ, ਸਾਨੂੰ ਚੋਣ ਤੋਂ ਥੋੜ੍ਹਾ ਵਾਂਝਾ ਕਰ ਸਕਦੇ ਆ। ਤੋ ਕਮ ਸੇ ਕਮ ਤਾਂ ਪੁੱਛਣਾ ਚਾਹੀਦਾ ਨਾ। ਸਭ ਤੋਂ ਵੱਡੀ ਜਿਹੜੀ ਗੱਲ ਹੈ ਨਾ, ਮੇਨ ਗੱਲ ਜਿਹੜੀ ਆ, ਆਪਾਂ ਸਾਡੀ ਭੈਣ ਜੀ ਨੂੰ ਪੁੱਛਣਾ ਚਾਹੀਦਾ। ਇਹ ਵੀ 10 ਮਹੀਨੇ 20 ਮਹੀਨੇ ਕਰ ਸਕਦੀ ਆ ਸਰਪੰਚੀ, ਇਹੋ ਜਿਹੀ ਗੱਲ ਥੋੜ੍ਹੀ ਹੈਗੀ।
ਕੀ ਕਰਦੇ ਹੋ?
ਹਾਂਜੀ, ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹਨੂੰ ਭੈਣ ਜੀ ਨੂੰ ਪੁੱਛਣਾ ਜ਼ਰੂਰੀ ਸੀ।
ਅਗਰ ਕੋਈ ਗੱਲ ਨਾ ਕੋਈ ਹੁੰਦਾ ਤੇ
ਜਾਂ ਨਹੀਂ ਹੁੰਦਾ ਤੇ ਹੁਣ ਇਹਨਾਂ ਦੇ ਇਹੀ ਆ, ਆਪਾਂ ਜਿੰਨੇ ਵੀ ਸਾਡੀ ਬਾਲਮੀਕ ਸੰਸਥਾ ਵਾ, ਆਪਾਂ ਇਸ ਦਾ ਪੂਰਨ ਵਿਰੋਧ ਕਰਾਂਗੇ, ਬਾਈਕਾਟ ਕਰਾਂਗੇ। ਸਾਨੂੰ ਇਹ ਮਨਜ਼ੂਰ ਨਹੀਂ ਹੈਗਾ। ਅਸੀਂ ਜਿੱਥੋਂ ਤੱਕ ਵੀ ਹੋ ਸਕਾ ਚੋਣ ਕਮਿਸ਼ਨ ਕੋਲ, ਮੁੱਖ ਮੰਤਰੀ ਭਗਵਾਨ ਆਪਣਾ ਮਾਨ ਸਾਹਿਬ ਕੋਲ ਵੀ ਬੇਨਤੀ ਕਰਾਂਗੇ, ਉਹਦੇ ਕੋਲ ਵੀ ਜਾਵਾਂਗੇ, ਪਹੁੰਚਾਂਗੇ ਵੀ ਮਾਨ ਸਾਹਿਬ ਜੀ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਬਾਜੀ ਇੰਨਾ ਕੋਈ ਕਹਿੰਦਾ। ਜੈ ਬਾਲਮੀਕ ਜੀ ਦੀ, ਹਰ ਹਰ ਬਾਲਮੀਕ ਜੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।